ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਗਾਇਕ Guru Randhawa ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਿਛਲੇ ਮਹੀਨੇ Guru Randhawa ਦਾ ਸਿਰਾ ਗੀਤ ਰਿਲੀਜ਼ ਹੋਇਆ ਸੀਗਾ, ਜਿਸ ਨੂੰ ਸੋਸ਼ਲ ਮੀਡੀਆ ਤੇ ਬੇਹੱਦ ਪਸੰਦ ਕੀਤਾ ਗਿਆ ਸੀਗਾ, ਪਰ ਹੁਣ ਉਸੇ ਗੀਤ ਨੂੰ ਲੈ ਕੇ ਕੋਰਟ ਦੇ ਵੱਲੋਂ Guru Randhawa ਨੂੰ ਸੰਮਨ ਜਾਰੀ ਕਰ ਦਿੱਤੇ ਗਏ ਨੇ। ਦੋ ਸਤੰਬਰ ਨੂੰ Guru Randhawa ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ। ਇਸ ਗੀਤ ਦੇ ਵਿੱਚ ਕੁਝ ਸ਼ਬਦਾਵਲੀ ਅਜਿਹੀ Guru Randhawa ਦੇ ਵੱਲੋਂ ਵਰਤੀ ਗਈ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਾਫੀ ਇਤਰਾਜ਼ ਜਤਾਇਆ ਜਾ ਰਿਹਾ ਹੈ। ਇਸੇ ਵਰਡਿੰਗ ਨੂੰ ਲੈ ਕੇ ਲੋਕਾਂ ਦੇ ਵੱਲੋਂ ਕੰਪਲੇਂਟ ਵੀ ਦਰਜ ਕੀਤੀ ਗਈ ਹੈ। ਸਿਰਾ ਗੀਤ ਦੇ ਵਿੱਚ ਵਰਡਿੰਗ ਜਿਹੜੀ ਹੈ ਉਹ ਹੈ ਜੰਮਿਆਂ ਨੂੰ ਗੁੜ੍ਹਤੀ 'ਚ ਮਿਲਦੀ ਅਫੀਮ ਹੈ। ਜੱਟਾਂ ਦੀ ਗੱਲ ਇੱਥੇ ਗੀਤ ਦੇ ਵਿੱਚ ਕੀਤੀ ਗਈ ਹੈ। ਜਿਹੜੀ ਕੰਪਲੇਂਟ ਕੀਤੀ ਗਈ ਹੈ ਉਹ ਵੀ ਅਜਿਹੀ ਗੱਲ ਨੂੰ ਲੈ ਕੇ ਹੀ ਕੀਤੀ ਗਈ ਹੈ ਕਿ Guru Randhawa ਦੇ ਵੱਲੋਂ ਟਾਰਗੇਟ ਕੀਤਾ ਗਿਆ ਹੈ। Guru Randhawa ਨੇ ਆਪਣੇ ਗੀਤ ਦੇ ਵਿੱਚ ਅਜਿਹੀ ਸ਼ਬਦਾਵਲੀ ਵਰਤੀ ਹੈ। ਸਮਰਾਲਾ ਦੇ ਨੇੜਲੇ ਪਿੰਡ ਬਰਮਾ ਦੇ ਇੱਕ ਵਿਅਕਤੀ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। Guru Randhawa ਦਾ ਗੀਤ ਜਿਹੜਾ ਸਿਰਾ ਹੀ ਕਰਾਉਂਦੇ ਹੋ, ਉਹ ਗੀਤ ਸੋਸ਼ਲ ਮੀਡੀਆ ਤੇ ਬੜਾ ਚਰਚਿਤ ਬਣਿਆ ਹੋਇਆ ਹੈ। ਸਮਰਾਲਾ ਅਦਾਲਤ ਨੇ ਗਾਇਕ ਨੂੰ ਦੋ ਸਤੰਬਰ ਨੂੰ ਪੇਸ਼ ਹੋਣ ਦੇ ਸੰਮਨ ਜਾਰੀ ਕੀਤੇ ਨੇ। ਨਵੇਂ ਗੀਤ ਸਿਰਾ ਦੀ ਇੱਕ ਲਾਈਨ 'ਚ ਵਰਤੀ ਗਈ ਹੈ ਇਤਰਾਜ਼ਯੋਗ ਸ਼ਬਦਾਵਲੀ। ਇਸ ਸ਼ਬਦਾਵਲੀ ਨੂੰ ਲੈ ਕੇ Guru Randhawa ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Guru Randhawa ਨੂੰ ਦੋ ਸਤੰਬਰ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ। ਸਮਰਾਲਾ ਅਦਾਲਤ ਨੇ ਸੰਮਨ ਜਾਰੀ ਕੀਤੇ ਨੇ, ਕਿਹਾ ਕਿ ਦੋ ਤਰੀਕ ਨੂੰ ਕੋਰਟ ਦੇ ਵਿੱਚ ਪੇਸ਼ ਹੋ ਕੇ ਜਵਾਬਦੇਹੀ ਦਿੱਤੀ ਜਾਵੇ ਕਿ ਕਿਉਂ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਨਹੀਂ ਕਰਨੀ ਚਾਹੀਦੀ। Guru Randhawa ਦੇ ਨਾਲ ਵੀ ਵਕੀਲ ਦੀ ਗੱਲਬਾਤ ਹੋਈ ਸੀਗੀ। ਉਹਨਾਂ ਨੇ ਇਹ ਦੱਸਿਆ ਕਿ Guru Randhawa ਨੇ ਕਿਹਾ ਕਿ ਅਸੀਂ ਬਹੁਤ ਸਾਰੇ ਪਲੇਟਫਾਰਮਸ ਤੋਂ ਜਿਹੜਾ ਹੈ ਇਹ ਸ਼ਬਦਾਵਲੀ ਜਿਹੜੀ ਬਦਲ ਦਿੰਦੇ ਹਾਂ, ਪਰ ਯੂਟਿਊਬ ਤੋਂ ਅਸੀਂ ਇਹ ਜਿਹੜੀ ਸ਼ਬਦਾਵਲੀ ਹੈ ਉਹ ਨਹੀਂ ਬਦਲ ਸਕਦੇ। ਸੋ ਅਜਿਹੇ ਗੱਲਾਂ ਨੂੰ ਦੇਖਦੇ ਹੋਏ ਸਮਰਾਲਾ ਅਦਾਲਤ ਨੇ ਦੋ ਸਤੰਬਰ ਨੂੰ Guru Randhawa ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਸੰਮਨ ਜਾਰੀ ਕੀਤੇ ਨੇ। ਅਜਿਹੇ ਇਤਰਾਜ਼ਯੋਗ ਗੀਤ ਲਗਾਤਾਰ ਗਾਇਕਾਂ ਦੇ ਵੱਲੋਂ ਰਿਲੀਜ਼ ਕੀਤੇ ਜਾ ਰਹੇ ਨੇ। ਬਹੁਤ ਸਾਰੇ ਹੋਰ ਵੀ ਅਜਿਹੇ ਗੀਤ ਹੋਏ ਜਿਨ੍ਹਾਂ ਦੇ ਵਿੱਚ ਅਸਲਾ ਪ੍ਰਮੋਟ ਕੀਤਾ ਜਾ ਰਿਹਾ, ਨਸ਼ਾ ਪ੍ਰਮੋਟ ਕੀਤਾ ਜਾ ਰਿਹਾ। ਸੋ ਕਾਫੀ ਚਰਚਾ ਜਿਹੜੀ ਸੋਸ਼ਲ ਮੀਡੀਆ ਤੇ ਛਿੜੀ ਹੈ ਕਿ ਗੀਤ ਅਜਿਹੇ ਰਿਲੀਜ਼ ਕੀਤੇ ਜਾਂਦੇ ਨੇ, ਪਰ ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ Guru Randhawa ਦੀਆਂ ਮੁਸ਼ਕਲਾਂ ਵਧੀਆਂ ਨੇ, ਜਿਸ ਤੋਂ ਬਾਅਦ ਸਮਰਾਲਾ ਦੀ ਅਦਾਲਤ ਨੇ Guru Randhawa ਨੂੰ ਸੰਮਨ ਭੇਜੇ ਨੇ ਤੇ ਦੋ ਸਤੰਬਰ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ।